ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਸੱਤਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ ਤੇਰਾਂ, ਨਗਰ ਵਪਾਰੀ ਅਤੇ ਕਾਰੀਗਰ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਅਭਿਆਸ ਦੇ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ ਇੱਕ, ਕੋਈ ਚਾਰ ਤੀਰਥ ਸਥਾਨਾਂ ਦੇ ਨਾਂ ਲਿਖੋ। ਉੱਤਰ, ਨਨਕਾਣਾ ਸਾਹਿਬ, ਅੰਮ੍ਰਿਤਸਰ, ਕੁਰੂਕਸ਼ੇਤਰ ਅਤੇ ਹਰਿਦੁਆਰ ਆਦਿ। ਪ੍ਰਸ਼ਨ ਨੰਬਰ ਦੋ, ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਗੁਰੂ ਸਾਹਿਬਾਨ ਨੇ ਅਤੇ ਕਦੋਂ ਰੱਖੀ ਸੀ? ਉੱਤਰ, ਅੰਮ੍ਰਿਤਸਰ ਸਾਹਿਬ ਦੀ ਨੀਂਹ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਰੱਖੀ ਗਈ ਸੀ। ਪ੍ਰਸ਼ਨ ਨੰਬਰ ਤਿੰਨ, ਸੂਰਤ ਕਿੱਥੇ ਹੈ? ਉੱਤਰ, ਸੂਰਤ ਇੱਕ ਪ੍ਰਸਿੱਧ ਬੰਦਰਗਾਹ ਅਤੇ ਵਪਾਰਕ ਨਗਰ ਹੈ। ਇਹ ਗੁਜਰਾਤ ਪ੍ਰਾਂਤ ਵਿੱਚ ਸਥਿਤ ਹੈ। ਖਾਲੀ ਥਾਵਾਂ ਭਰੋ। ਨੰਬਰ ਇੱਕ, ਅੰਮ੍ਰਿਤਸਰ ਦੀ ਨੀਂਹ ਡੈਸ਼ ਦੁਆਰਾ ਰੱਖੀ ਗਈ। ਉੱਤਰ ਹੈਗਾ ਸ਼੍ਰੀ ਗੁਰੂ ਰਾਮਦਾਸ ਜੀ। ਨੰਬਰ ਦੋ, ਸੂਰਤ ਕਿੱਥੇ ਪ੍ਰਸਿੱਧ ਡੈਸ਼ ਹੈ? ਉੱਤਰ ਹੈਗਾ ਬੰਦਰਗਾਹ। ਨੰਬਰ ਤਿੰਨ, ਨਨਕਾਣਾ ਸਾਹਿਬ ਡੈਸ਼ ਵਿੱਚ ਸਥਿਤ ਹੈ। ਉੱਤਰ ਹੈਗਾ ਪਾਕਿਸਤਾਨ। ਨੰਬਰ ਚਾਰ, ਭਾਰਤ ਵਿੱਚ ਬਹੁਤ ਸਾਰੇ ਬੰਦਰਗਾਹ ਡੈਸ਼ ਹਨ। ਉੱਤਰ ਹੈਗਾ ਨਗਰ। ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ ਇੱਕ, ਮੋਹਨਜੋਦੜੋ ਸਿੰਧੂ ਘਾਟੀ ਦੇ ਲੋਕਾਂ ਦਾ ਰਾਜਧਾਨੀ ਨਗਰ ਸੀ। ਉੱਤਰ ਹੈਗਾ ਸਹੀ। ਨੰਬਰ ਦੋ, ਸੋਲਾਂ ਸੌ ਉਨੱਤੀ ਈਸਵੀ ਵਿੱਚ ਸ਼ਾਹਜਹਾਂ ਨੇ ਦਿੱਲੀ ਨੂੰ ਆਪਣੀ ਰਾਜਧਾਨੀ ਬਣਾਇਆ ਸੀ। ਉੱਤਰ ਹੈਗਾ ਗਲਤ। ਨੰਬਰ ਤਿੰਨ, ਸੂਰਤ ਇੱਕ ਮਹੱਤਵਪੂਰਨ ਤੀਰਥ ਸਥਾਨ ਸੀ। ਉੱਤਰ ਹੈਗਾ ਗਲਤ। ਨੰਬਰ ਚਾਰ, ਫਤਿਹਪੁਰ ਸਿੱਕਰੀ ਮੁਗਲਾਂ ਦਾ ਇੱਕ ਰਾਜਧਾਨੀ ਨਗਰ ਸੀ। ਉੱਤਰ ਹੈਗਾ ਸਹੀ। ਨੰਬਰ ਪੰਜ, ਮੱਧਕਾਲੀਨ ਕਾਲ ਵਿੱਚ ਲਾਹੌਰ ਇੱਕ ਵਪਾਰਿਕ ਨਗਰ ਸੀ। ਉੱਤਰ ਹੈਗਾ ਸਹੀ। ਧੰਨਵਾਦ।